ਜਿੰਦਾਬਾਦ! ਲੋਕਾਂ ਦੀ ਏਕਤਾ ਜਿੰਦਾਬਾਦ!
ਹੋਇਆ ਇਹ ਇੱਥੇ ਲੱਗ ਰਹੀ ਸੀਮੈਂਟ ਫੈਕਟਰੀ ਦੀ ਕਾਗਜ਼ੀ ਕਾਰਵਾਈ ਵੀ ਕੀਤੀ ਗਈ ਆ। ਅਗਲੇ ਜਿੰਨੇ ਪ੍ਰੋਗਰਾਮ ਆ ਉਸ
ਫੈਕਟਰੀ।
ਵੱਖ-ਵੱਖ ਪਿੰਡਾਂ ਤੋਂ ਮੋਹਤਬਰ ਵਿਅਕਤੀ, ਪੰਚ, ਸਰਪੰਚ, ਜਿਹੜੀ ਅੱਜ ਅਸੀਂ ਪਹਿਲੇ ਦਿਨ ਇਲਾਕੇ ਨੇ ਇਕੱਠੇ ਹੋ ਕੇ ਇੱਕ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਇੱਥੇ ਜਿਹੜੀ ਹੈ ਉਹਦਾ ਇਕੱਠ ਕੀਤਾ। 8 ਤਰੀਕ ਨੂੰ ਐਸਡੀਐਮ ਦਫ਼ਤਰ ਗੜ੍ਹਸ਼ੰਕਰ ਦੇ ਵਿੱਚ ਇਸੇ ਤਰ੍ਹਾਂ ਸਾਰੇ ਲੋਕਾਂ ਨੇ ਆਪਣੇ ਨਾਲ ਲੈ ਕੇ ਸੰਗਤ ਨੂੰ ਪਹੁੰਚਣਾ ਹੈ। ਅਗਰ ਉਸ ਦਿਨ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਸ ਸਥਾਨ ਦੇ ਉੱਤੇ ਸੀਮੈਂਟ ਫੈਕਟਰੀ ਦਾ ਨਵਾਂ ਪਲਾਂਟ ਲੱਗ ਰਿਹਾ ਪਿੰਡ ਨਰਿਆਲਾ 'ਚ, ਉਹ ਸਾਰੇ ਕਾਨੂੰਨ ਛਿੱਕੇ ਟੰਗ ਕੇ, ਜਿਹਦੇ ਵਿੱਚ ਜਿਹੜੀ ਜ਼ਮੀਨ ਖੇਤੀਬਾੜੀ ਵਾਲੀ ਆ, ਉਪਜਾਊ ਜ਼ਮੀਨ ਜਿੱਥੇ ਆਲੂ ਹੁੰਦੇ ਸਨ, ਉਹਦੀ ਜਗ੍ਹਾ ਫੈਕਟਰੀ ਨਹੀਂ ਲੱਗਣ ਦਿਆਂਗੇ। ਜੇ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਤਾਂ ਹੋ ਸਕਦਾ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਇੱਕ ਪੱਕਾ ਮੋਰਚਾ, ਜਿਹੜਾ ਦਿੱਲੀ ਵਰਗਾ ਮੋਰਚਾ, ਉਹ ਪਿੰਡ ਰਨਿਆਲਾ ਦੇ ਵਿੱਚ ਇਹ ਸਾਡੇ ਜਿਹੜੇ ਨੌਜਵਾਨ ਵੀਰ ਹੈ, ਇਹਨਾਂ ਦੇ ਨਾਲ ਲੈ ਕੇ ਅਸੀਂ ਲਾਵਾਂਗੇ।
ਦੁਆਬੇ ਦੀ ਆਬਾਦੀ ਜਿਹੜੀ ਜੀ ਬਹੁਤ ਸੰਘਣੀ ਆ, ਇਸ ਕਰਕੇ ਪਿੰਡਾਂ ਦੇ ਬਿਲਕੁਲ ਟੱਚ ਹੋ ਕੇ ਇਹ ਫੈਕਟਰੀ ਲੱਗ ਰਹੀ ਆ। ਇਹ ਫੈਕਟਰੀ ਜਿਹੜੀ ਜੰਗਲਾਂ 'ਚ ਕਿਤੇ ਪਹਾੜਾਂ 'ਚ ਲੱਗਣੀ ਸੀ, ਉਹ ਸਾਡੀ ਸੰਘਣੀ ਆਬਾਦੀ 'ਚ ਲੱਗ ਰਹੀ ਆ, ਇਸ ਕਰਕੇ ਇਹਦਾ ਵਿਰੋਧ ਆ ਜੀ। ਇਹਦਾ ਪੂਰੀ ਅਗਲੀ ਜਨਰੇਸ਼ਨ ਨੂੰ, ਹੁਣ ਦੇ ਲੋਕਾਂ ਨੂੰ ਇਹਦੀ ਧੂੜ ਤੋਂ, ਇਹਦੀ ਮਿੱਟੀ ਤੋਂ, ਇਹਦੇ ਕੈਮੀਕਲਾਂ ਤੋਂ ਬਹੁਤ ਵੱਡਾ ਨੁਕਸਾਨ ਹੈ। ਸਾਡਾ ਇਲਾਕਾ ਪਹਿਲਾਂ ਹੀ ਪਹਿਲੀ ਮਿੱਲ ਤੋਂ ਬਹੁਤ ਪਰੇਸ਼ਾਨ ਹੈ, ਉਹਦੇ ਨਾਲ ਬਿਮਾਰੀਆਂ ਪਹਿਲਾਂ ਹੀ ਲੱਗ ਚੁੱਕੀਆਂ, ਸਾਡਾ ਪਾਣੀ ਦੂਸ਼ਿਤ ਹੋ ਚੁੱਕਾ। ਇਹਨੇ ਹਵਾ ਨਹੀਂ, ਹਵਾ ਤੋਂ ਜ਼ਿਆਦਾ ਵਾਧੂ ਕੰਮ ਕੇ ਘਰਾਂ ਦੇ ਅੰਦਰ ਵੀ ਇਹਦਾ ਪੋਲੂਸ਼ਨ ਪਹੁੰਚਦਾ ਹੈ।
ਜੋ ਸਾਡੇ ਇਲਾਕੇ ਦੇ ਵਿੱਚ ਸੀਮੈਂਟ ਦੀ ਫੈਕਟਰੀ ਲੱਗਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਇਹ ਇਕੱਠ ਹੋਇਆ ਹੈ, ਕਿਉਂਕਿ ਸਾਡਾ ਇਲਾਕਾ ਪਹਿਲਾਂ ਹੀ ਜੋ ਪੇਪਰ ਮਿਲ ਚੱਲ ਰਹੀ ਹੈ, ਉਹਦੇ ਨਾਲ ਸਾਰਾ ਇਲਾਕਾ ਕਾਲੇ ਪੀਲੀਏ ਦਾ, ਕੈਂਸਰ ਦਾ ਮਰੀਜ਼ ਬਣਿਆ ਹੋਇਆ ਹੈ। ਤੇ ਜਿਸ ਪਿੰਡ ਦੇ ਵਿੱਚ ਅੱਜ ਨਰਿਆਲੇ ਦੇ ਵਿੱਚ ਮੀਟਿੰਗ ਆ, ਤੇ ਇਸ ਪਿੰਡ ਦੇ ਵਿੱਚ ਕਾਫੀ ਬੱਚੇ ਜਿਹੜੇ ਹੈਗੇ ਆ, ਉਹ ਅਪਾਹਜ ਵੀ ਪੈਦਾ ਹੋਏ ਹੈ। ਬਹੁਤ ਨੁਕਸਾਨ ਸਾਡੇ ਦਾ, ਸਾਡਾ ਇਲਾਕਾ ਗਰਕ ਚੁੱਕਿਆ ਹੈ। ਤੇ ਜੇ ਕਿਤੇ ਇਹ ਫੈਕਟਰੀ ਵੀ ਲੱਗ ਜਾਂਦੀ ਹੈ, ਫਿਰ ਤਾਂ ਰਹਿਣਾ ਹੀ ਕੱਖ ਨਹੀਂ, ਸਭ ਕੁਝ ਉੱਜੜ ਜਾਵੇਗਾ। ਜਿਹੜੇ ਅਮੀਰ ਲੋਕ ਆ, ਪੈਸੇ ਵਾਲੇ ਲੋਕ ਆ, ਉਹ ਤਾਂ ਬਾਹਰੋਂ ਪਾਣੀ ਮੰਗਾ ਮੰਗਾ ਕੇ ਪੀ ਰਹੇ ਹੈ, ਪਰ ਸਾਡੇ ਜਿਹੜੇ ਗਰੀਬ ਜਨਤਾ ਆ, ਉਹ ਸਾਰੀ ਉੱਜੜ ਗਈ। ਇੱਥੋਂ ਦਾ ਜਿਹੜਾ ਪਾਣੀ ਵੀ ਖਰਾਬ ਆ, ਵਾਤਾਵਰਨ ਵੀ ਖਰਾਬ ਹੈ। ਉਹਦੇ ਸਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ ਕਿ ਜਿਹੜੀ ਇਹ ਫੈਕਟਰੀ ਲੱਗਣ ਜਾ ਰਹੀ ਹੈ, ਇਹ ਫੈਕਟਰੀ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ।
ਜਿੰਦਾਬਾਦ! ਲੋਕਾਂ ਦੀ ਏਕਤਾ ਜਿੰਦਾਬਾਦ!
ਹੋਇਆ ਇਹ ਇੱਥੇ ਲੱਗ ਰਹੀ ਸੀਮੈਂਟ ਫੈਕਟਰੀ ਦੀ ਕਾਗਜ਼ੀ ਕਾਰਵਾਈ ਵੀ ਕੀਤੀ ਗਈ ਆ। ਅਗਲੇ ਜਿੰਨੇ ਪ੍ਰੋਗਰਾਮ ਆ ਉਸ
ਫੈਕਟਰੀ।
ਵੱਖ-ਵੱਖ ਪਿੰਡਾਂ ਤੋਂ ਮੋਹਤਬਰ ਵਿਅਕਤੀ, ਪੰਚ, ਸਰਪੰਚ, ਜਿਹੜੀ ਅੱਜ ਅਸੀਂ ਪਹਿਲੇ ਦਿਨ ਇਲਾਕੇ ਨੇ ਇਕੱਠੇ ਹੋ ਕੇ ਇੱਕ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਇੱਥੇ ਜਿਹੜੀ ਹੈ ਉਹਦਾ ਇਕੱਠ ਕੀਤਾ। 8 ਤਰੀਕ ਨੂੰ ਐਸਡੀਐਮ ਦਫ਼ਤਰ ਗੜ੍ਹਸ਼ੰਕਰ ਦੇ ਵਿੱਚ ਇਸੇ ਤਰ੍ਹਾਂ ਸਾਰੇ ਲੋਕਾਂ ਨੇ ਆਪਣੇ ਨਾਲ ਲੈ ਕੇ ਸੰਗਤ ਨੂੰ ਪਹੁੰਚਣਾ ਹੈ। ਅਗਰ ਉਸ ਦਿਨ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਸ ਸਥਾਨ ਦੇ ਉੱਤੇ ਸੀਮੈਂਟ ਫੈਕਟਰੀ ਦਾ ਨਵਾਂ ਪਲਾਂਟ ਲੱਗ ਰਿਹਾ ਪਿੰਡ ਨਰਿਆਲਾ 'ਚ, ਉਹ ਸਾਰੇ ਕਾਨੂੰਨ ਛਿੱਕੇ ਟੰਗ ਕੇ, ਜਿਹਦੇ ਵਿੱਚ ਜਿਹੜੀ ਜ਼ਮੀਨ ਖੇਤੀਬਾੜੀ ਵਾਲੀ ਆ, ਉਪਜਾਊ ਜ਼ਮੀਨ ਜਿੱਥੇ ਆਲੂ ਹੁੰਦੇ ਸਨ, ਉਹਦੀ ਜਗ੍ਹਾ ਫੈਕਟਰੀ ਨਹੀਂ ਲੱਗਣ ਦਿਆਂਗੇ। ਜੇ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਤਾਂ ਹੋ ਸਕਦਾ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਇੱਕ ਪੱਕਾ ਮੋਰਚਾ, ਜਿਹੜਾ ਦਿੱਲੀ ਵਰਗਾ ਮੋਰਚਾ, ਉਹ ਪਿੰਡ ਰਨਿਆਲਾ ਦੇ ਵਿੱਚ ਇਹ ਸਾਡੇ ਜਿਹੜੇ ਨੌਜਵਾਨ ਵੀਰ ਹੈ, ਇਹਨਾਂ ਦੇ ਨਾਲ ਲੈ ਕੇ ਅਸੀਂ ਲਾਵਾਂਗੇ।
ਦੁਆਬੇ ਦੀ ਆਬਾਦੀ ਜਿਹੜੀ ਜੀ ਬਹੁਤ ਸੰਘਣੀ ਆ, ਇਸ ਕਰਕੇ ਪਿੰਡਾਂ ਦੇ ਬਿਲਕੁਲ ਟੱਚ ਹੋ ਕੇ ਫੈਕਟਰੀ ਲੱਗ ਰਹੀ ਆ। ਇਹ ਫੈਕਟਰੀ ਜਿਹੜੀ ਜੰਗਲਾਂ 'ਚ ਕਿਤੇ ਪਹਾੜਾਂ 'ਚ ਲੱਗਣੀ ਸੀ, ਉਹ ਸਾਡੀ ਸੰਘਣੀ ਆਬਾਦੀ 'ਚ ਲੱਗ ਰਹੀ ਆ, ਇਸ ਕਰਕੇ ਇਹਦਾ ਵਿਰੋਧ ਹੈ ਜੀ। ਇਹਦਾ ਪੂਰੀ ਅਗਲੀ ਜਨਰੇਸ਼ਨ ਨੂੰ, ਹੁਣ ਦੇ ਲੋਕਾਂ ਨੂੰ ਇਹਦੀ ਧੂੜ ਤੋਂ, ਇਹਦੀ ਮਿੱਟੀ ਤੋਂ, ਇਹਦੇ ਕੈਮੀਕਲਾਂ ਤੋਂ ਬਹੁਤ ਵੱਡਾ ਨੁਕਸਾਨ ਹੈ। ਸਾਡਾ ਇਲਾਕਾ ਪਹਿਲਾਂ ਹੀ ਪਹਿਲੀ ਮਿੱਲ ਤੋਂ ਬਹੁਤ ਪਰੇਸ਼ਾਨ ਹੈ, ਉਹਦੇ ਨਾਲ ਬਿਮਾਰੀਆਂ ਪਹਿਲਾਂ ਹੀ ਲੱਗ ਚੁੱਕੀਆਂ, ਸਾਡਾ ਪਾਣੀ ਦੂਸ਼ਿਤ ਹੋ ਚੁੱਕਾ। ਇਹਨੇ ਹਵਾ ਨਹੀਂ, ਹਵਾ ਤੋਂ ਜ਼ਿਆਦਾ ਵਾਧੂ ਕੰਮ ਕੇ ਘਰਾਂ ਦੇ ਅੰਦਰ ਵੀ ਇਹਦਾ ਪੋਲੂਸ਼ਨ ਪਹੁੰਚਦਾ ਹੈ।
ਜੋ ਸਾਡੇ ਇਲਾਕੇ ਦੇ ਵਿੱਚ ਸੀਮੈਂਟ ਦੀ ਫੈਕਟਰੀ ਲੱਗਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਇਹ ਇਕੱਠ ਹੋਇਆ ਹੈ, ਕਿਉਂਕਿ ਸਾਡਾ ਇਲਾਕਾ ਪਹਿਲਾਂ ਹੀ ਜੋ ਪੇਪਰ ਮਿਲ ਚੱਲ ਰਹੀ ਹੈ, ਉਹਦੇ ਨਾਲ ਸਾਰਾ ਇਲਾਕਾ ਕਾਲੇ ਪੀਲੀਏ ਦਾ, ਕੈਂਸਰ ਦਾ ਮਰੀਜ਼ ਬਣਿਆ ਹੋਇਆ ਹੈ। ਤੇ ਜਿਸ ਪਿੰਡ ਦੇ ਵਿੱਚ ਅੱਜ ਨਰਿਆਲੇ ਦੇ ਵਿੱਚ ਮੀਟਿੰਗ ਆ, ਤੇ ਇਸ ਪਿੰਡ ਦੇ ਵਿੱਚ ਕਾਫੀ ਬੱਚੇ ਜਿਹੜੇ ਹੈਗੇ ਆ, ਉਹ ਅਪਾਹਜ ਵੀ ਪੈਦਾ ਹੋਏ ਹੈ। ਬਹੁਤ ਨੁਕਸਾਨ ਸਾਡੇ ਦਾ, ਸਾਡਾ ਇਲਾਕਾ ਗਰਕ ਚੁੱਕਿਆ ਹੈ। ਤੇ ਜੇ ਕਿਤੇ ਇਹ ਫੈਕਟਰੀ ਵੀ ਲੱਗ ਜਾਂਦੀ ਹੈ, ਫਿਰ ਤਾਂ ਰਹਿਣਾ ਹੀ ਕੱਖ ਨਹੀਂ, ਸਭ ਕੁਝ ਉੱਜੜ ਜਾਵੇਗਾ। ਜਿਹੜੇ ਅਮੀਰ ਲੋਕ ਆ, ਪੈਸੇ ਵਾਲੇ ਲੋਕ ਆ, ਉਹ ਤਾਂ ਬਾਹਰੋਂ ਪਾਣੀ ਮੰਗਾ ਮੰਗਾ ਕੇ ਪੀ ਰਹੇ ਹੈ, ਪਰ ਸਾਡੇ ਜਿਹੜੇ ਗਰੀਬ ਜਨਤਾ ਆ, ਉਹ ਸਾਰੀ ਉੱਜੜ ਗਈ। ਇੱਥੋਂ ਦਾ ਜਿਹੜਾ ਪਾਣੀ ਵੀ ਖਰਾਬ ਆ, ਵਾਤਾਵਰਨ ਵੀ ਖਰਾਬ ਹੈ। ਉਹਦੇ ਸਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ ਕਿ ਜਿਹੜੀ ਇਹ ਫੈਕਟਰੀ ਲੱਗਣ ਜਾ ਰਹੀ ਹੈ, ਇਹ ਫੈਕਟਰੀ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ।